ਦਿੱਲੀ ਚੋਣਾਂ ਹਾਰਨ ਤੋਂ ਬਾਅਦ ਵੀ ਅਰਵਿੰਦ Kejriwal ਨੇ ਸਮੁੱਚੀ ਪੰਜਾਬ ਸਰਕਾਰ ਨੂੰ ਸਣੇ ਆਪਣੀ ਪਾਰਟੀ ਦੇ ਐਮਐਲਏ ਨੂੰ ਦਿੱਲੀ ਤਲਬ ਕਰ ਲਿਆ। ਮੈਂ ਆਪਣੇ ਪ੍ਰੋਗਰਾਮਾਂ ਦੇ ਮਾਧਿਅਮ ਰਾਹੀਂ ਬਾਰ-ਬਾਰ ਇਹ ਸਵਾਲ ਚੁੱਕਦਾ ਰਿਹਾ ਕਿ ਪੰਜਾਬ ਤੋਂ aamadmiparty ਦੇ ਗਏ ਹੋਏ ਐਮਐਲਏਆਂ ਨੂੰ ਸਖਤ ਹਦਾਇਤ ਹੈ ਕਿ ਤੁਹਾਡਾ ਅਗਲਾ ਰਾਜਨੀਤਿਕ ਭਵਿੱਖ ਇਸ ਗੱਲ ਤੇ ਤੈਅ ਹੋਊਗਾ ਕਿ ਤੁਸੀਂ ਜਿੱਥੇ ਵੋਟਾਂ ਮੰਗਣਗੇ ਉੱਥੇ ਕਿੰਨੀਆਂ ਵੋਟਾਂ ਪਈਆਂ, ਜਿੱਤ ਹਾਰ ਦੇ ਹਵਾਲੇ ਨਾਲ ਤੁਹਾਡੀ ਟਿਕਟ ਤੈਅ ਹੋਊਗੀ। ਕੀ ਹੁਣ ਉਹਦੀ ਸਮੀਖਿਆ ਕਰਨੀ ਹੈ ਜਾਂ ਦਿੱਲੀ ਹਾਰ ਦੀ ਸਮੀਖਿਆ ਕਰਨੀ ਹੈ? ਪੰਜਾਬ ਦੇ aamadmiparty ਦੇ ਐਮਐਲਏਆਂ ਨੂੰ, ਪੰਜਾਬ ਦੇ ਕੈਬਨਿਟ ਮੰਤਰੀਆਂ ਨੂੰ ਸਣੇ ਮੁੱਖ ਮੰਤਰੀ ਦਿੱਲੀ ਬੁਲਾ ਲਿਆ ਗਿਆ। ਦਿੱਲੀ ਵਾਲੀ ਬੈਠਕ ਕਿੰਨੀ ਜ਼ਰੂਰੀ ਹੈ, ਕਿੰਨੀ ਜ਼ਰੂਰੀ ਹੈ aamadmiparty ਲਈ ਜਾਂ ਦੇਸ਼ ਹਿੱਤ ਲਈ, ਸੂਬੇ ਦੇ ਹਿੱਤ ਲਈ, ਤੁਸੀਂ ਇਹਦਾ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹੋ ਕਿ ਪੰਜਾਬ ਦੀ ਕੈਬਨਿਟ ਬੈਠਕ ਜਿਹੜੀ ਦੋ ਵਾਰ ਬਦਲੀ, ਹੁਣ ਤੀਜੀ ਵਾਰ ਵੀ ਅੱਗੇ ਪੈ ਗਈ।